ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਤਰਨਪ੍ਰੀਤ ਸਿੰਘ ਸੌਦ ਜਿੰਦਾਬਾਦ। ਐਮਐਲਏ ਸਾਹਿਬ ਜਿੰਦਾਬਾਦ।
ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਇਨਕਲਾਬ।
ਜਿੰਦਾਬਾਦ। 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 ਜਿੰਦਾਬਾਦ।
ਸਭ ਤੋਂ ਪਹਿਲਾਂ ਮੈਂ ਆਪਣੇ ਹਲਕਾ ਖੰਨਾ ਦੇ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਬੁਲਾਉਂਦਾ। ਅੱਜ ਦੀ ਪ੍ਰੈਸ ਕਾਨਫਰੰਸ ਹੈ ਜਿਹੜੀ ਹੈਗੀ ਮੀਟਿੰਗ, ਇਹ ਬੜਾ ਸਾਡੇ ਅਹ, ਲਈ ਭਾਗਾਂ ਵਾਲਾ ਦਿਨ ਹੈ। ਆਮ ਆਦਮੀ ਪਾਰਟੀ ਦੇ ਵਿੱਚ ਅੱਜ ਇੱਕ ਜਿਹਨੂੰ ਕਹਿ ਲਓ ਖੁਸ਼ੀ ਦਾ ਬੜਾ ਵੱਡਾ ਦਿਨ ਹੈ। ਕਹਿੰਦੇ ਨੇ ਪਾਰਟੀਆਂ ਬਹੁਤ ਵੱਡੀਆਂ ਹੁੰਦੀਆਂ, ਸਮੁੰਦਰ ਵਰਗੀਆਂ ਹੁੰਦੀਆਂ, ਇੱਕ ਸੋਚ ਹੁੰਦੀ ਹੈ। ਅਸੀਂ ਸਾਰੇ ਜਣੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਦੇ ਨਾਲ ਜੁੜੇ ਹੋਏ ਸਾਰੇ ਸਿਪਾਹ ਸਲਾਰ ਹੈ ਔਰ ਉਹਦੇ ਤਹਿਤ ਬੀਤੇ ਦਿਨੀਂ ਤੁਸੀਂ ਜਿਵੇਂ ਜਾਣਦੇ ਹੋ ਕਿ ਪਾਰਟੀ ਦੇ ਅੰਦਰ ਜਿਹਨੂੰ ਕਹਿ ਲਓ ਵੀ ਬਹੁਤ ਤਰ੍ਹਾਂ ਦੀਆਂ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ। ਸਾਡੇ ਕੁਝ ਸਾਥੀ ਸੀ ਜਿਹੜੇ ਪਾਰਟੀ ਦੇ ਨਾਲ ਨਾਰਾਜ਼ ਚੱਲਦੇ ਸੀ। ਅੱਜ ਅਸੀਂ ਸਾਰੇ ਜਣੇ ਇੱਕ ਏਕਤਾ ਤੇ ਅਖੰਡਤਾ ਦਾ ਸਬੂਤ ਦਿੰਦੇ ਹੋਏ ਅੱਜ ਮੇਰੇ ਸਾਥੀ ਮੇਰੇ ਨਾਲ ਆ ਕੇ ਡਟ ਕੇ ਮੋਢੇ ਨਾਲ ਮੋਢਾ ਲਾ ਕੇ ਅੱਜ ਅਸੀਂ ਇੱਕ ਬਣ ਕੇ ਫੇਰ ਖੜ ਗਏ। ਔਰ ਮੈਂ ਇਸ ਮੌਕੇ ਦੇ ਉੱਤੇ ਸਾਰੇ ਜਿਹੜੇ ਸਾਥੀ ਸਾਡੇ ਸੀ, ਉਹਨਾਂ ਦਾ ਮੈਂ ਤਹਿ ਦਿਲ ਤੋਂ ਸਵਾਗਤ ਵੀ ਕਰਦਾ ਹਾਂ, ਕਿਉਂਕਿ ਇਹ ਪਾਰਟੀ ਦਾ ਹਿੱਸਾ ਤਾਂ ਸੀਗੇ ਹੀ, ਕੋਈ ਪਾਰਟੀ ਤੋਂ ਬਾਹਰ ਨਹੀਂ ਸੀ ਹੋਏ, ਪਾਰਟੀ ਦਾ ਹਿੱਸਾ ਤਾਂ ਸੀਗੇ, ਪਰ ਕਿਸੇ ਕਾਰਨ ਚਲੋ ਮੈਂ ਪਹਿਲਾਂ ਵੀ ਦੱਸਿਆ, ਕਈ ਵਾਰ ਨਾਰਾਜ਼ਗੀਆਂ ਹੋ ਜਾਂਦੀਆਂ। ਅੱਜ ਸਾਡੀਆਂ ਸਾਰੀਆਂ ਨਾਰਾਜ਼ਗੀਆਂ ਦੂਰ ਹੋ ਚੁੱਕੀਆਂ। ਮੇਰੀ ਮੁਰਾਦ ਮੇਰੇ ਨਾਲ ਰਾਜਵੀਰ ਸ਼ਰਮਾ ਜੀ ਬੈਠੇ ਨੇ, ਗੁਰਦੀਪ ਸਿੰਘ ਦੀਪੂ ਜੀ ਬੈਠੇ ਨੇ, ਰਾਜਕੁਮਾਰ ਲਾਡੀ ਜੱਸਲ ਜੀ ਬੈਠੇ ਨੇ, ਇੱਧਰ ਸਾਡੇ ਸੰਜੀਵ ਸਹੋਤਾ ਜੀ, ਸੋਹਣ ਸਹੋਤਾ ਜੀ ਐਡਵੋਕੇਟ ਸਾਹਿਬ, ਵਰਿੰਦਰ ਸਿੰਘ ਗਿੱਲ ਜੀ, ਵਰਿੰਦਰ ਸਿੰਘ ਬਰਨ ਜੀ ਤੇ ਨਾਲ ਸਾਡੇ ਅ, ਪ੍ਰਸ਼ਾਂਤ ਡਾਂਗ ਜੀ ਬੈਠੇ ਨੇ। ਇਹ ਸਾਰੇ ਜਿਹੜੇ ਸਾਥੀ ਨੇ, ਇਹ ਸਾਰੇ ਸਾਥੀਆਂ ਨੇ ਅੱਜ ਜਾਣੀ ਕਿ ਬੜਾ ਇੱਕ ਮੈਨੂੰ ਅਹ, ਦੱਸਦੇ ਹੋਏ ਖੁਸ਼ੀ ਹੁੰਦੀ ਹੈ, ਬੜਾ ਜਾਣੀ ਕਿ ਪੋਜ਼ਿਟਿਵ ਵੇ ਦੇ ਨਾਲ, ਕਿਉਂਕਿ ਆਗਾਮੀ ਚੋਣਾਂ ਅੱਜ ਤੋਂ ਕੁਝ ਦਿਨਾਂ ਬਾਅਦ ਹੀ ਮੈਂ ਕਹੂੰਗਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੀ ਜਿਵੇਂ ਆਪਾਂ ਚੋਣ ਹੋਣ ਜਾ ਰਹੀ ਹੈ, ਪੂਰੇ ਪੰਜਾਬ ਦੀਆਂ ਤੇਰਾਂ ਸੀਟਾਂ ਦੀ ਚੋਣ ਹੋਣ ਜਾ ਰਹੀ ਹੈ। ਸੋ ਖੰਨੇ ਦੇ ਵਿੱਚ ਇਹਨਾਂ ਦੇ ਆਉਣ ਦੇ ਨਾਲ, ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਨ ਦੇ ਨਾਲ ਪਾਰਟੀ ਨੂੰ ਇੱਕ ਵਾਰ ਤੋਂ ਫੇਰ ਬਹੁਤ ਜ਼ਿਆਦਾ ਬੂਸਟ ਤੇ ਬਲ ਮਿਲਿਆ। ਔਰ ਹੁਣ ਜਿਹੜੀ ਪਾਰਟੀ ਹੈ, ਉਹ ਜਿਹੜੀਆਂ ਸਾਡੀਆਂ ਸ਼ਹਿਰ ਦੀਆਂ ਗਤੀਵਿਧੀਆਂ ਹੋਣਗੀਆਂ, ਉਹਦੇ ਵਿੱਚ ਕਿਉਂਕਿ ਅਹ, ਸਾਡੇ ਅਹ, ਜ਼ਿਆਦਾਤਰ ਸੱਜਣ ਇਹਦੇ ਤੋਂ ਸ਼ਹਿਰ ਨੂੰ ਬਿਲੋਂਗ ਕਰਦੇ ਸੀ, ਸਾਡੇ ਦੋ ਤਿੰਨ ਸੱਜਣ ਇਹਦੇ ਚੋਂ ਪਿੰਡਾਂ ਨਾਲ ਬਿਲੋਂਗ ਕਰਦੇ ਸੀ, ਤਾਂ ਸਾਨੂੰ ਸ਼ਹਿਰ 'ਚ ਵੀ ਬੜਾ ਬਲ ਮਿਲਣਾ ਹੈ। ਜਿੱਥੇ ਇੱਥੇ ਪਿੰਡਾਂ 'ਚ ਨਾ ਸਾਡੇ ਸੱਜਣਾਂ ਦਾ ਆਧਾਰ ਹੈ, ਉੱਥੇ ਸਾਨੂੰ ਪਿੰਡਾਂ 'ਚ ਵੀ ਬੜਾ ਬਲ ਮਿਲਣਾ ਹੈ। ਔਰ ਮੈਨੂੰ ਇਹ ਕਿਉਂਕਿ ਇਹ ਉਸ ਸਮੇਂ ਦੇ ਸਾਡੇ ਸਾਥੀ ਨੇ ਜਦੋਂ ਅਸੀਂ ਸੰਘਰਸ਼ ਕਰਦੇ ਹੁੰਦੇ ਸੀ। ਸੋ ਸੰਘਰਸ਼ ਕਰਨ ਵਾਲੇ ਜਿਹੜੇ ਸਾਥੀ ਹੁੰਦੇ ਨੇ, ਉਹਨਾਂ ਦਾ ਜਿਹੜਾ ਰੋਲ ਹੁੰਦਾ, ਉਹਨਾਂ ਦਾ ਜਿਹੜਾ ਅਹ, ਮਤਲਬ ਕੱਦ ਹੁੰਦਾ, ਉਹ ਹਮੇਸ਼ਾ ਪਾਰਟੀ ਦੇ ਵਿੱਚ ਬਰਕਰਾਰ ਰਹਿੰਦਾ ਹੁੰਦਾ। ਆਉਣ ਵਾਲੇ ਸਮੇਂ 'ਚ ਮੈਂ ਪਾਰਟੀ ਹਾਈ ਕਮਾਂਡ ਅੱਗੇ ਇਹ ਵੀ ਬੇਨਤੀ ਲਾਊਂਗਾ ਕਿ ਸਾਡੇ ਸਾਥੀਆਂ ਦਾ ਜਿਹੜਾ ਕੱਦ ਹੈ, ਉਹਨੂੰ ਦੁਬਾਰਾ ਤੋਂ ਫੇਰ ਬਰਕਰਾਰ ਕੀਤਾ ਜਾਵੇ ਔਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਏਦਾਂ ਹੀ ਭਾਈਚਾਰੇ ਦੇ ਤੌਰ ਤੇ ਚੱਲ ਸਕੀਏ, ਜੁੜ ਸਕੀਏ।
ਐਮਐਲਏ ਸਾਹਿਬ, ਇੱਕ ਇੱਕ ਵੋਟ ਦੀ ਬੜੀ ਔਖੀ ਹੁੰਦੀ ਹੈ। ਤੁਹਾਡੇ ਸਾਥੀ ਜਿਹੜੇ ਸਾਈਡ ਤੇ ਹੋ ਗਏ ਸੀਗੇ, ਅੱਜ ਤੁਹਾਡੀ ਸੂਝਵਾਨੀ ਕਰਕੇ ਜਿਹੜੀ ਹੈ ਤੁਸੀਂ ਇਹਨਾਂ ਨੂੰ ਆਪਣੇ ਨਾਲ ਲਾ ਲਿਆ। ਦੂਜੇ ਪਾਸੇ ਭਾਜਪਾ ਦੀ ਗੱਲ ਕਰੀਏ, ਭਾਜਪਾ ਦੇ ਵਿੱਚ ਕੁਝ ਕਾਰਿਆਕਰਤਾ ਜਿਹੜੇ ਇਹਨਾਂ ਤੇ ਕਰ ਰਹੇ ਸੀ, ਮੀਆਂ ਬੀਬੀ ਸੀ ਜਿਹੜੇ ਗੁਲਜ਼ਾਰ ਹੋਣੀ, ਉਹਨਾਂ ਨੂੰ ਪਾਰਟੀ ਤੋਂ ਗਲਤ ਪੈ ਗਿਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਕਹੋਗੇ?
ਦੇਖੋ, ਉਹ ਪਾਰਟੀਆਂ ਬੜੀਆਂ ਐਡਾਮੈਂਟ ਨੇ, ਉਹ ਲੀਡਰ ਬੜੇ ਐਡਾਮੈਂਟ ਨੇ। ਉਹ ਰਜਵਾੜਾਸ਼ਾਹੀ ਪਾਰਟੀਆਂ ਬੜੀਆਂ ਸਟੈਬਲਿਸ਼ ਹੋਈਆਂ ਪੁਰਾਣੀਆਂ, ਉਹਨਾਂ ਦਾ ਇੱਕ ਸਿਸਟਮ ਕਲਚਰ ਚੱਲਦਾ ਆਉਂਦਾ, ਜੇ ਕੋਈ ਹੈ ਨਾਲ ਹੈ, ਨਹੀਂ ਹੈ ਤਾਂ ਨਹੀਂ ਹੈ। ਉਹਨਾਂ ਨੂੰ ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਇਹ ਆਮ ਲੋਕਾਂ ਦੀ ਪਾਰਟੀ ਆ, ਅਸੀਂ ਇੱਕ ਇੱਕ ਬੰਦੇ ਦਾ ਇੰਪੋਰਟੈਂਸ, ਇੱਕ ਇੱਕ ਬੰਦੇ ਦਾ ਰੋਲ ਅਸੀਂ ਦਿਲੋਂ ਸਮਝਦੇ ਹਾਂ। ਇਹ ਮੇਰੇ ਸੰਘਰਸ਼ ਦੇ ਸਾਥੀ ਨੇ, ਇਹਨਾਂ ਨੇ ਬੜਾ ਨਾਲ ਸਾਥ ਦਿੱਤਾ ਹੈ ਤੇ ਇਹ ਤਾਂ ਮੇਰਾ ਇੱਕ ਹਿੱਸਾ ਸੀ। ਮੈਂ ਤਾਂ ਪਹਿਲਾਂ ਕਿਹਾ, ਕਿਹੜੇ ਪਰਿਵਾਰ ਦੇ ਵਿੱਚ ਮਿਸਅੰਡਰਸਟੈਂਡਿੰਗ ਨਹੀਂ ਹੁੰਦੀਆਂ, ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਪਰ ਚੰਗਾ ਲੀਡਰ, ਸਿਆਣਾ ਲੀਡਰ, ਸਿਆਣੀ ਪਾਰਟੀ ਉਹੀ ਹੁੰਦੀ ਹੈ ਜਿਹੜਾ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ। ਬ- ਜਿਹੜਾ ਭੁੱਲ ਚੁੱਕ ਹੁੰਦੀ ਹੈ, ਕੋਈ ਵੱਡੀ ਭੁੱਲ ਚੁੱਕ ਹੋਵੇ ਜਿਹੜੀ ਮਾਫ ਨਾ ਕਰਨ ਯੋਗ ਹੈ, ਗੱਲ ਵੱਖਰੀ ਹੈ, ਪਰ ਜਿਹੜੀਆਂ ਭੁੱਲਾਂ ਚੁੱਕਾਂ ਕੋਈ ਹੁੰਦੀਆਂ ਨੇ, ਜਿਹੜੀਆਂ ਆਮ ਹੀ ਚੱਲਦੀਆਂ ਰਹਿੰਦੀਆਂ ਰੋਜ਼ਮਰਰਾ ਦੀ ਜ਼ਿੰਦਗੀ 'ਚ, ਪਰਿਵਾਰਾਂ 'ਚ ਵੀ ਚੱਲਦੀਆਂ ਰਹਿੰਦੀਆਂ, ਜਿਹੜੀਆਂ ਸਵੇਰੇ ਨੋਕ ਝੋਕ ਹੁੰਦੀ ਹੈ, ਸ਼ਾਮ ਨੂੰ ਨਿਬੜ ਜਾਂਦੀਆਂ, ਇਹ ਉਹੀ ਜਿਹੀ ਨੋਕ ਝੋਕ ਹੁੰਦੀ ਹੈ ਜੀ। ਇਹ ਇਹ ਕੋਈ ਬਹੁਤ ਵੱਡਾ ਮੈਟਰ ਨਹੀਂ। ਇਹ ਬਿਲਕੁਲ ਤੁਸੀਂ ਗੱਲ ਸਹੀ ਕਹੀ ਹੈ ਕਿ ਇੱਕ ਇੱਕ ਵੋਟ ਮਾਇਨਾ ਰਖਾਂਦੀ ਹੈ ਔਰ ਇਹ ਤਾਂ ਕਈ ਕਈ ਵੋਟਾਂ, ਮਤਲਬ ਕਿ ਇਹਨਾਂ ਦਾ ਆਧਾਰ ਹੈ, ਉਹ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਕਈ ਕਈ ਵੋਟਾਂ ਤੇ ਅਧਿਕਾਰ ਰੱਖਦੇ ਨੇ। ਸੋ ਮੈਂ ਤਾਂ ਪਹਿਲਾਂ ਕਿਹਾ, ਪਾਰਟੀ ਨੂੰ ਬੜਾ ਵੱਡਾ ਬਲ ਮਿਲਿਆ ਔਰ ਜਿਸ ਬੰਦੇ ਕਰਕੇ, ਜਿਸ ਇਨਸਾਨ ਕਰਕੇ ਸਾਨੂੰ ਇਹ ਸਾਰੀ ਮਿਸਅੰਡਰਸਟੈਂਡਿੰਗ ਕ੍ਰੀਏਟ ਹੋਈ ਸੀ, ਪ੍ਰੋਬਲਮ ਕ੍ਰੀਏਟ ਹੋਈ ਸੀ, ਮੈਨੂੰ ਇਹ ਦੱਸਦੇ ਹੋਏ ਇੱਕ ਸਕੂਨ ਹੈ ਕਿ ਉਹ ਬੰਦਾ ਸਾਡੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕਿਆ, ਉਹ ਭਾਜਪਾ 'ਚ ਜਾ ਚੁੱਕਿਆ। ਜਦੋਂ ਜਿਵੇਂ ਉਹਨੇ ਸਾਡੇ ਨਾਲ ਇਸ ਪਾਰਟੀ ਦੇ ਵਿੱਚ ਗ੍ਰਹਿ ਯੁੱਧ ਰੱਖਿਆ, ਸਾਡੇ ਬੰਦਿਆਂ ਨੂੰ ਖਰਾਬ ਕਰਨ ਦੀ ਉਹਨੇ ਪੁਰਜ਼ੋਰ ਕੋਸ਼ਿਸ਼ ਕੀਤੀ ਹੈ, ਜਿਹਦੇ ਕਰਕੇ ਇਹ ਸਾਰਾ ਸਾਡਾ ਗਲਤ ਹੋ ਗਿਆ ਸੀ ਸਿਸਟਮ। ਤਾਂ ਹੁਣ ਉਹ ਬੰਦਾ ਭਾਜਪਾ 'ਚ ਚਲੇ ਗਿਆ। ਹੁਣ ਭਾਜਪਾ ਆਪਣੀ ਖੈਰ ਮਨਾਵੇ, ਅਗਲਾ ਨੰਬਰ ਹੁਣ ਭਾਜਪਾ ਦਾ ਹੋਊਗਾ। ਭਾਜਪਾ ਨੂੰ ਜਿਹੜੇ ਉਹਦੇ ਨਤੀਜੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਤੱਖ ਦੇਖਣ ਨੂੰ ਮਿਲ ਜਾਣਗੇ।
ਉਹਨਾਂ ਨੇ ਵੈਸੇ ਜਿਹਦਾ ਨਾਮ ਆਇਆ।
ਸਾਰਾ ਸ਼ਹਿਰ ਹੀ ਜਾਣਦਾ ਜੀ, ਮੈਂ ਹੁਣ ਨਾਮ ਨਹੀਂ ਲੈਣਾ ਕਿਉਂਕਿ ਅਹ, ਮੇਰਾ ਨਾਮ ਲੈਣਾ ਉਚਿਤ ਹੀ ਨਹੀਂ ਬਣਦਾ। ਸੋ ਇਸ ਕਰਕੇ ਮੈਂ ਇੱਕੋ ਗੱਲ ਕਹੂੰਗਾ, ਆਪਣਾ ਮੰਤਵ ਆਪ ਕਰਿਓ, ਪਰ ਗੱਲ ਇੱਕ ਹੈ ਕਿ ਚੰਗਾ ਬੰਦਾ ਚੰਗਾ ਹੀ ਹੁੰਦਾ। ਸੋ ਚੰਗੇ ਬੰਦੇ ਸੀ ਜਿਹੜੇ, ਉਹਨਾਂ ਨੇ ਘਰ ਵਾਪਸੀ ਕਰ ਲਈ, ਆ ਕੇ ਨਾਲ ਜੁੜ ਕੇ ਖੜ ਗਏ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੀਆਂ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਨੇ ਜਿਹੜੀਆਂ, ਉਹ ਲੋਕ ਪੱਖੀ ਨੀਤੀਆਂ ਨੇ। ਲੋਕ ਪਿਆਰ ਕਰਦੇ ਨੇ, ਆਮ ਬੰਦਿਆਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਹਰ ਇੱਕ ਘਰ ਨੂੰ ਪੰਜਾਬ ਦੇ ਹਰ ਇੱਕ ਘਰ ਨੂੰ ਇਹ ਜਿਹੜੀ ਸਰਕਾਰ ਹੈ, ਇਹ ਡਾਇਰੈਕਟ ਮੁਨਾਫਾ ਦੇਣ ਵਾਲੀ ਸਰਕਾਰ ਹੈ। ਚਾਹੇ ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ, ਚਾਹੇ ਉਹ ਸਿੱਖਿਆ ਦੀ ਗੱਲ ਕਰੀਏ, ਉਹ ਵੀ ਫ੍ਰੀ ਸਿੱਖਿਆ ਦੀ, ਚਾਹੇ ਇਲਾਜ ਦੀ ਗੱਲ ਕਰੀਏ, ਫ੍ਰੀ ਇਲਾਜ ਦੀ, ਔਰ ਜਿੱਥੇ ਨੌਕਰੀਆਂ ਦੀ ਗੱਲ ਕਰੀਏ, ਹਰ ਐਂਗਲ ਤੋਂ ਜਿੰਨਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ ਸਵਾ ਦੋ ਸਾਲਾਂ 'ਚ ਕੀਤਾ, ਰਿਕਾਰਡ ਤੋੜ ਕੰਮ ਅੱਗੇ ਵੀ ਚੱਲ ਰਹੇ ਨੇ। ਇੰਨੇ ਕੰਮ ਤਾਂ ਅੱਜ ਤੱਕ ਅਸੀਂ ਸਾਰੀਆਂ ਸਰਕਾਰਾਂ ਹੰਢਾ ਕੇ ਦੇਖ ਲਈਆਂ, ਕਿਸੇ ਸਰਕਾਰ ਨੇ ਨਹੀਂ ਕੀਤਾ। ਸੋ ਇਸ ਕਰਕੇ ਹੁਣ ਮੈਂ ਫੇਰ ਕਿਹਾ, ਭਾਜਪਾ ਆਪਣੀ ਖੈਰ ਮਨਾਵੇ, ਜਿਹਦੇ 'ਚ ਉਹਨਾਂ ਨੇ ਜਿਹੀ ਜਿਹਾ ਬੰਦਾ ਲੱਤਾ, ਉਹ ਹੁਣ ਪ੍ਰਮਾਤਮਾ ਹੀ ਉਹਨਾਂ ਦਾ ਬਚਾਅ ਕਰੂਗਾ ਜੀ। ਬਹੁਤ ਬਹੁਤ ਧੰਨਵਾਦ।
ਇਹ ਸਭ ਇੱਕ ਇਹ ਜਿੰਨੇ ਵੀ ਪੁਰਾਣੇ ਵਰਕਰ ਨੇ, ਸਾਰੇ ਅਹੁਦੇਦਾਰ ਤੇ ਮੁੱਖ ਅਹੁਦੇਦਾਰ, ਉਸ ਸੰਬੰਧੀ ਕਹਿਣਾ ਚਾਹੁੰਦਾ।
ਹਾਂਜੀ, ਬਹੁਤ ਚੰਗੀ ਗੱਲ ਹੈ ਜੀ। ਮੈਂ ਤਾਂ ਕਿਹਾ, ਮੈਂ ਪਹਿਲਾਂ ਕਿਹਾ ਜੀ ਵੀ ਇਹ ਇਹ ਮੇਰੀ ਜਿੱਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜੀ ਇਹਨਾਂ ਦਾ। ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੈਂ ਪਾਰਟੀ ਦੀ ਹਾਈ ਕਮਾਂਡ ਦੇ ਅੱਗੇ ਬੇਨਤੀ ਰੱਖੂੰਗਾ, ਇਹ ਮੈਂ ਗੁਜ਼ਾਰਿਸ਼ ਲਾਉਂਗਾ ਪਾਰਟੀ ਨੂੰ ਕਿ ਇਹਨਾਂ ਦੇ ਜਿਹੜਾ ਮਾਣ ਮਰਿਆਦਾ, ਇਹਨਾਂ ਦੀ ਇੱਜ਼ਤ ਹੈ, ਉਹ ਆਪਾਂ ਕਿਸੇ ਨਾ ਕਿਸੇ ਵਧੀਆ ਅਹੁਦੇ ਨਾਲ ਨਵਾਜ਼ ਕੇ ਇਹਨਾਂ ਦੀ ਬਰਕਰਾਰ ਰੱਖ ਸਕੀਏ। ਇਹੀ ਹੈ ਜੀ ਮੇਰੇ ਕੋਲ।
ਦੀਪੂ ਜੀ, ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਦੁਬਾਰਾ ਜਿਹੜੀ ਹੈ ਮੁੜ ਤੋਂ ਫੇਰ ਸਾਥ ਦੇਣ ਵਾਸਤੇ ਐਮਐਲਏ ਸਾਹਿਬ ਦਾ, ਅੱਜ ਸਾਰੇ ਜਿੰਨੇ ਸਾਥੀ ਸੀ ਪਹਿਲਾਂ ਸਾਈਡ ਤੇ ਹੋ ਗਏ ਸੀਗੇ, ਅੱਜ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਆਏ ਮੀਡੀਆ ਰਿਪੋਰਟਰ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇੱਕ ਵਾਰ ਤੇ ਸਾਡੇ ਇੱਥੇ ਪਹੁੰਚਣ ਦੀ ਜਿਹੜੀ ਕਿਰਪਾਲਤਾ ਕੀਤੀ ਔਰ ਸੱਚ ਜਿਹੜਾ ਲੋਕਾਂ ਨੂੰ ਦਿਖਾਉਣ ਦਾ ਸਾਡਾ ਸਾਥ ਦਿੱਤਾ ਆ। ਔਰ ਉਸ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਦਾ, ਪਾਰਟੀ ਹਾਈਕਮਾਨ ਦਾ, ਜਿਨ੍ਹਾਂ ਨੇ ਜੋ ਸਾਡੀਆਂ ਕੁਝ ਪਿਛਲੇ ਟਾਈਮ ਦੇ ਵਿੱਚ ਹੋਈਆਂ ਨਾਰਾਜ਼ਗੀਆਂ, ਉਹਨਾਂ ਦਾ ਜਿਹੜਾ ਖਾਤਮਾ ਕਰਕੇ ਅੱਜ ਸਾਨੂੰ ਆਪਣਾ ਪੱਲੜ ਜਿਹੜਾ ਆ ਦੁਬਾਰਾ ਫੜਾਇਆ ਆ। ਔਰ ਮੈਂ ਇੱਕ ਗੱਲ ਇੱਥੇ ਕਲੀਅਰ ਕਰ ਦੇਣੀ ਚਾਹੁੰਦਾ ਕਿ ਅਸੀਂ ਅੱਜ ਤੱਕ ਜਿੰਨੇ ਵੀ ਸਾਡੇ ਬੰਦੇ ਅਹੁਦੇਦਾਰ ਜੋ ਨਾਰਾਜ਼ ਸੀ, ਕੁਝ ਸਮੇਂ ਤੋਂ ਕੁਝ ਮਾੜੀ ਮੋਟੀ ਗਲਤ ਫਹਿਮੀਆਂ ਕਰਕੇ ਜਿੱਥੇ ਕਿਤੇ ਨਾਰਾਜ਼ਗੀ ਸੀ, ਉਹ ਅੱਜ ਦੂਰ ਹੋ ਗਈ ਆ। ਉਹਦੇ ਵਿੱਚ ਮੇਰੇ ਨਾਲ ਮੇਰੇ ਸਾਥੀ ਸੀ ਰਾਜਵੀਰ ਸ਼ਰਮਾ ਜੀ, ਜੋ ਕਿ ਬਲਾਕ ਪ੍ਰਧਾਨ ਸੀ, ਰਾਜਕੁਮਾਰ ਜੱਸਲ ਜੀ ਵਾਰਡ ਇੰਚਾਰਜ ਸੀ, ਤਰਿੰਦਰ ਸਿੰਘ ਗਿੱਲ ਬਲਾਕ ਪ੍ਰਧਾਨ ਸੀ ਤੇ ਆਪਣੇ ਵਰਿੰਦਰ ਸਿੰਘ ਵਰਨ ਬਲਾਕ ਪ੍ਰਧਾਨ ਸੀ, ਸਾਡੇ ਸੰਜੀਵ ਸਹੋਤਾ ਜੀ ਲੀਗਲ ਵਿੰਗ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਡਿਸਟ੍ਰਿਕਟ ਦੇ, ਇਹ ਜੋ ਸਾਡੀ ਅ, ਸਾਡੇ ਨਾਲ ਪ੍ਰਸ਼ਾਦ ਡਾਂਗ ਸੀ ਸੀਗੇ ਜਿਹੜੇ ਵਾਰਡ ਇੰਚਾਰਜ ਨੇ। ਇਹ ਜੋ ਸਾਡੀ ਆਪਸੀ ਗਲਤਫਹਿਮੀਆਂ ਦੇ ਵਿੱਚ ਜੋ ਨਾਰਾਜ਼ਗੀ ਹੋਈ ਹੋਈ ਸੀ, ਉਹ ਅੱਜ ਐਮਐਲਏ ਸਾਹਿਬ ਨੇ ਬੜੇ ਤਰੀਕੇ ਨਾਲ, ਬੜੀ ਅ, ਮਤਲਬ ਸੂਝਵਾਨਤਾ ਨਾਲ ਅੱਜ ਉਹ ਖਤਮ ਕਰਤੀ ਹੈ। ਔਰ ਅਸੀਂ ਪਾਰਟੀ ਲਈ ਜਿਵੇਂ ਦਿਨ ਰਾਤ ਅੱਗੇ ਇੱਕ ਕੀਤਾ, ਅੱਜ ਕਰਨ ਦੇ ਲਈ ਵੀ ਤਿਆਰ ਬੈਠੇ ਹਾਂ ਔਰ ਉੱਦਾਂ ਹੀ ਐਮਐਲਏ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।